ਕੈਬਨਿਟ ਮੰਤਰੀ ਕੁਲਦੀਪ ਧਾਲੀਵਾਲ ਦੇ ਵੱਲੋਂ ਆਤਿਸ਼ੀ ਨੂੰ ਸੀਐਮ ਬਣਨ ਤੇ ਵਧਾਈ ਦਿੱਤੀ ਗਈ ਹੈ। ਦੱਸਦੇ ਕਿ ਦਿੱਲੀ ਦੇ ਮੁੱਖ ਮੰਤਰੀ ਆਤਿਸ਼ੀ ਨੇ ਸਹੁੰ ਚੁੱਕਿਆ ਤੇ ਕੈਬਨਿਟ ਮੰਤਰੀ ਕੁਲਦੀਪ ਧਾਲੀਵਾਲ ਨੇ ਵਧਾਈ ਦਿੱਤੀ ਹੈ। ਸੀਐਮ ਆਤਿਸ਼ੀ ਇੱਕ ਵਾਰ ਫਿਰ ਅਜਨਾਲਾ ਆਉਣ ਦਾ ਸੱਦਾ ਦੇਵਾਂਗੇ, ਉਹਨਾਂ ਦੇ ਵੱਲੋਂ ਕਿਹਾ ਗਿਆ। ਦਿੱਲੀ ਦੇ ਸਿੱਖਿਆ ਖੇਤਰ ਦੇ ਵਿੱਚ ਸੁਧਾਰ ਲਿਆਂਦਾ ਹੈ, ਧਾਲੀਵਾਲ ਨੇ ਕਿਹਾ ਹੈ।
ਨਹੀਂ ਨਹੀਂ, ਮੈਂ ਉਹਨਾਂ ਨੂੰ ਵਧਾਈ ਦਿੰਦਾ ਔਰ ਮੈਨੂੰ ਪ੍ਰਾਊਡ ਹੈ ਕਿ ਮੈਂ ਉਸ ਪਾਰਟੀ ਦੇ ਵਿੱਚ ਕੰਮ ਕਰਦਾ, ਆਮ ਆਦਮੀ ਪਾਰਟੀ ਦੇ ਵਿੱਚ, ਜਿੱਥੇ ਪਹਿਲਾਂ ਸਾਡੇ ਕੌਮੀ ਕਨਵੀਨਰ ਇੱਕ ਟੌਪ ਦੇ ਪੜ੍ਹੇ ਲਿਖੇ, ਮਤਲਬ ਜਿਹੜਾ ਬਹੁਤ ਵਧੀਆ ਅਫਸਰ ਸੀਗੇ, ਬੜੀ ਉਹਨਾਂ ਨੇ ਹਾਈ ਲੈਵਲ ਦੀ ਐਜੂਕੇਸ਼ਨ ਕੀਤੀ ਸੀ। ਔਰ ਆਤਿਸ਼ੀ ਸਾਡੀ ਭੈਣ, ਉਹ ਇੰਗਲੈਂਡ ਤੋਂ ਪੜ੍ਹ ਕੇ ਆਈ ਹੈ ਔਰ ਗੋਲਡ ਮੈਡਲਿਸਟ ਹੈ ਉੱਥੇ। ਔਰ ਜਿਹੜਾ ਦਿੱਲੀ ਦੇ ਵਿੱਚ ਐਜੂਕੇਸ਼ਨ ਦਾ ਸੁਧਾਰ ਹੋਇਆ, ਉਹਦੇ ਚ ਜਿਹੜਾ ਮਨੀਸ਼ ਸਿਸੋਦੀਆ ਜੀ ਦੀ ਅਗਵਾਈ ਦੇ ਵਿੱਚ ਜਿਹੜਾ ਸੁਧਾਰ ਉੱਥੇ ਹੋਇਆ, ਉਹਦੇ ਚ ਆਤਿਸ਼ੀ ਦਾ ਵੀ ਬਹੁਤ ਵੱਡਾ ਰੋਲ ਸੀਗਾ। ਔਰ ਆਤਿਸ਼ੀ ਬਹੁਤ ਹੀ ਪੜ੍ਹੀ ਲਿਖੀ, ਮੈਨੂੰ ਉਹਨਾਂ ਨੇ ਪ੍ਰੋਮਿਸ ਕੀਤਾ ਕਿ ਮੈਂ ਜ਼ਰੂਰ ਆਊਂਗੀ। ਹੁਣ ਮੈਂ ਉਹਨਾਂ ਨੂੰ, ਕਿਉਂਕਿ ਹੁਣ ਤੋਂ ਮੁੱਖ ਮੰਤਰੀ ਬਣ ਗਏ, ਉਦੋਂ ਤਾਂ ਜੇ ਉਹ ਐਮਐਲਏ ਸੀਗੇ ਜਦੋਂ ਮੈਂ ਉਹਨਾਂ ਨੂੰ ਕਹਿੰਦਾ ਸੀ, ਫਿਰ ਮੰਤਰੀ ਬਣ ਗਏ, ਕਿਉਂਕਿ ਮੈਂ ਸਮਝਦਾ ਕਿ ਐਮਐਲਏ ਹੀ ਉਹ ਬਹੁਤ ਵੱਡੀ ਚੀਜ਼ ਸੀ, ਤੇ ਫਿਰ ਮੰਤਰੀ ਬਣ ਗਏ। ਹੁਣ ਪਾਰਟੀ ਨੇ, ਅਰਵਿੰਦ ਕੇਜਰੀਵਾਲ ਜੀ ਨੇ ਉਹਨਾਂ ਨੂੰ ਚੀਫ ਮਿਨਿਸਟਰ ਬਣਾ ਦਿੱਤਾ, ਉਹਨਾਂ ਨੂੰ ਵਧਾਈ ਦਿੰਦੇ ਆ। ਔਰ ਮੈਂ ਉਹਨਾਂ ਨੂੰ ਜਦੋਂ ਮਿਲਿਆ, ਉਹਨਾਂ ਨੂੰ ਮੈਂ ਸੱਦਾ ਵੀ ਦੇ ਕੇ ਆਊਂਗਾ ਵੀ ਤੁਸੀਂ ਅਜਨਾਲੇ ਚ ਆਓ, ਕਿਉਂਕਿ ਅਸੀਂ ਬਾਰਡਰ ਦੇ ਏਰੀਏ ਤੇ ਆ, ਬੜੇ ਪਛੜੇ ਇਲਾਕੇ 'ਚ ਆ, ਤੇ ਸਾਡੇ ਇਲਾਕਿਆਂ ਦੇ ਵਿੱਚ ਐਜੂਕੇਸ਼ਨ ਕਿੱਦਾਂ ਅਪ ਕੀਤੀ ਜਾ ਸਕਦੀ ਹੈ, ਉਹ ਅਸੀਂ ਆਤਿਸ਼ੀ ਕੋਲੋਂ ਜ਼ਰੂਰ ਸਿੱਖਿਆ ਲਵਾਂਗੇ। ਸਾਡੀ ਬਹੁਤ ਬਹੁਤ ਹੀ।